ਲੋਕਾਂ ਨੇ ਇਹ ਮਨ ਬਣਾ ਲਿਆ ਹੈ ਕਿ ਤੁਹਾਨੂੰ ਇੱਥੇ ਰਹਿਣ ਨਹੀਂ ਦੇਣਾ, ਪਰ ਜਿੰਨਾ ਬੰ- ਪੰਜਾਬ ਤੋਂ ਇਲਾਵਾ ਕਿਸੇ ਵੀ ਰਾਜ ਦਾ ਹੈ ਤੇ ਉਹ ਜਿਹੜਾ ਬੰਦਾ ਇੱਥੇ ਨਾ ਰਹੇ। ਤੁਹਾਡੇ ਕੋਲ ਆਧਾਰ ਕਾਰਡ ਆ ਜਿਹੜਾ, ਉਹ ਹੁਸ਼ਿਆਰਪੁਰ ਦਾ ਹੋਣਾ ਚਾਹੀਦਾ। ਤੁਹਾਡਾ ਜਿਹੜਾ ਪਤਾ ਆ, ਉਹ ਹੁਸ਼ਿਆਰਪੁਰ ਦਾ ਹੋਣਾ ਚਾਹੀਦਾ। ਤੁਸੀਂ ਕਿਸੇ ਦੀ ਦੁਕਾਨ ਤੇ ਕੰਮ ਕਰਦੇ ਆ, ਤੁਸੀਂ ਕਿਸੇ ਦੇ ਘਰ ਦੇ ਵਿੱਚ ਰਹਿੰਦੇ ਆ, ਮਾਲਕ ਆ ਜਿਹੜਾ ਤੁਹਾਡੀ ਜ਼ਿੰਮੇਵਾਰੀ ਚੱਕੇ ਕਿ ਵੀ ਮੈਂ ਜ਼ਿੰਮੇਵਾਰੀ ਚੱਕਦਾ ਆ, ਇਹ ਬੰਦਾ ਕੱਲ ਨੂੰ ਕੋਈ ਵੀ ਨੁਕਸਾਨ ਕਰਦਾ ਆ ਤੇ ਮੈਂ ਜ਼ਿੰਮੇਵਾਰ ਆ। ਉਹਦੇ ਥੱਲੇ ਫੋਨ ਨੰਬਰ, ਉਹਦਾ ਐਡਰੈਸ, ਉਹਦਾ ਆਧਾਰ ਕਾਰਡ ਉਹ ਨਾਲ ਲੈ ਕੇ ਆਣਾ ਤੁਸੀਂ, ਫੇਰ ਮੰਡੀ 'ਚ ਖੜਨਾ। ਉਸ ਤੋਂ ਬਾਅਦ ਜਿਹੜੇ ਜਿਹੜੇ ਬੰਦੇ ਦਾ ਆਧਾਰ ਕਾਰਡ ਬਿਹਾਰ ਦਾ ਹੈ ਜਾਂ ਯੂਪੀ ਦਾ ਹੈ ਜਾਂ ਹਿਮਾਚਲ ਪ੍ਰਦੇਸ਼ ਦਾ ਹੈ, ਠੀਕ ਹੈ ਜੀ, ਤੇ ਜੇ ਉਹ ਰਹੂਗਾ ਤੇ ਉਹ ਮਕਾਨ ਮਾਲਕ ਦੀ ਜਿਹੜੀ ਕਿ ਤਸਦੀਕ ਕਰਾਏ ਬਿਨਾਂ ਇੱਥੇ ਨਾ ਕਰੇ। ਉਸ ਤੋਂ ਬਾਅਦ ਜਿਹੜੀਆਂ ਰੇਹੜੀਆਂ ਲੱਗਦੀਆਂ ਹੈਗੀਆਂ, ਲੋਕਾਂ ਨਾਲ ਬਿਲਕੁਲ ਚੰਗੇ ਤਰੀਕੇ ਨਾਲ ਬਿਹੇਵੀਅਰ ਕਰਨਾ। ਕੋਈ ਬੰਦਾ ਤੁਹਾਡੇ 'ਚ ਕੋਈ ਮਾੜਾ ਕੋਈ ਬਿਹੇਵੀਅਰ ਕਰਦਾ, ਕੋਈ ਮਾੜਾ ਵਰਤਾਵ ਕਰਦਾ, ਤੇ ਤੁਸੀਂ ਸਾਨੂੰ ਇੱਥੇ ਆ ਕੇ ਦੱਸਣਾ ਜਾਂ ਜਿਹੜੀ ਪੁਲਿਸ ਦੇ ਮੁਲਾਜ਼ਮ ਆ ਤੁਸੀਂ ਉਹਨਾਂ ਨੂੰ ਆ ਕੇ ਦੱਸਣਾ। ਤੁਸੀਂ ਕਿਸੇ ਹੋਰ ਬੰਦੇ ਨਾਲ, ਕੋਈ ਤੁਹਾਡੇ ਨਾਲ ਬੰਦਾ ਲੜਾਈ ਝਗੜਾ ਕਰਦਾ, ਤੁਸੀਂ ਉਹ ਜਗ੍ਹਾ ਛੱਡ ਕੇ ਪੁਲਿਸ ਸਟੇਸ਼ਨ ਚਲ ਜਾਓ ਜਾਂ ਆਪਣੇ ਘਰ ਚਲ ਜਾਓ।